ਬਹੁਤ ਬਹੁਤ ਮੁਬਾਰਕਾਂ ਜੀ, ਜੀ ਆਇਆਂ ਨੂੰ।
Thank you ਜੀ, ਸ਼ੁਕਰੀਆ, ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੇ ਵੱਡੇ ਭੈਣ ਮਲਕੀਤ ਕੌਰ ਸਹੋਤਾ ਜੀ, ਜੋ ਮਹਿਲਾ ਕਾਂਗਰਸ ਦੇ ਵਿੱਚ ਮੇਰੇ ਨਾਲ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਸੀ, ਪੀਸੀਸੀ ਦੇ ਸਕੱਤਰ ਵੀ ਰਹੇ ਨੇ, ਬਹੁਤ ਸਾਲ ਬਰਨਾਲੇ ਜ਼ਿਲ੍ਹੇ ਦੇ ਮਹਿਲਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ, ਉਹਨਾਂ ਨੇ ਅੱਜ ਘਰ ਵਾਪਸੀ ਕੀਤੀ ਹੈ। ਕੁਝ ਤਰ੍ਹਾਂ ਦੇ ਕੋਈ ਮਾੜੇ ਮੋਟੇ ਗੁੱਸੇ ਗਿਲੇ ਸੀ ਜੋ ਉਹ ਪਿਛਲੇ ਅੱਠ ਨੌਂ ਮਹੀਨੇ ਪਹਿਲਾਂ ਅ, ਸਾਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ, ਪਰ ਜੋ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਕਿ ਕਿੰਨਾ ਦਮ ਘੁੱਟ ਰਿਹਾ ਸੀ ਉਸ ਪਾਰਟੀ ਦੇ ਵਿੱਚ, ਜੋ ਇਸ ਪਾਰਟੀ ਨੇ ਗਰੰਟੀਆਂ ਦਿੱਤੀਆਂ, ਮਹਿਲਾਵਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ, ਬਹੁਤ ਸਾਰੀਆਂ ਗਰੰਟੀਆਂ, ਨੌਜਵਾਨਾਂ ਨਾਲ ਨਸ਼ੇ ਖਤਮ ਕਰਨ ਦੇ ਵਾਅਦੇ, ਕੋਈ ਵੀ ਵਾਅਦਾ ਉਹਨਾਂ ਨੇ ਆਪਣਾ ਪੂਰਾ ਨਹੀਂ ਕੀਤਾ। ਤੇ ਉਹਨਾਂ ਦਾ ਦਿਲ ਕਾਂਗਰਸ 'ਚ ਹੀ ਸੀ, ਕਿਉਂਕਿ ਸਾਡੀ ਭੈਣ ਨੇ ਭਾਰਤ ਜੋੜੋ ਯਾਤਰਾ ਜੋ ਸਾਡੇ ਸਤਿਕਾਰਯੋਗ ਲੀਡਰ ਰਾਹੁਲ ਗਾਂਧੀ ਜੀ ਨੇ ਕੱਢੀ, ਉਹ ਇੱਕ ਮਹਿਲਾਵਾਂ ਤੇ ਬਹੁਤ ਵੱਡਾ ਇੱਕ ਆਪਣਾ ਪ੍ਰਭਾਵ ਛੱਡ ਕੇ ਗਈ ਸੀ। ਸੋ ਇਹਨਾਂ ਨੇ ਪਹਿਲਾਂ ਵੀ ਬਹੁਤ ਸਾਲ ਮਹਿਲਾਵਾਂ 'ਚ ਰਹਿ ਕੇ ਸਾਡੀ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਅੱਜ ਫੇਰ ਮੁੜ ਤੋਂ ਇਹ ਸਾਡੇ ਵਿੱਚ ਘਰ ਵਾਪਸੀ ਇਹਨਾਂ ਨੇ ਕੀਤੀ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਨਾਲ ਹੀ ਮੈਂ ਧੰਨਵਾਦ ਕਰਦੀ ਹਾਂ ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ, ਔਰ ਸਾਡੇ ਭਰਾ ਕਾਲਾ ਢਿੱਲੋਂ ਜੀ, ਜਿਹੜੇ ਕਿ ਬਰਨਾਲਾ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਔਰ ਵਿਧਾਇਕ ਨੇ ਅ, ਬਰਨਾਲਾ ਤੋਂ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਭੈਣ ਫੇਰ ਸਾਡੇ ਵਿੱਚ ਆ ਕੇ ਮਹਿਲਾ ਕਾਂਗਰਸ ਦੇ ਆਪਣੇ ਅਹੁਦੇ ਤੇ ਰਹਿ ਕੇ ਪੂਰੀ ਸੇਵਾ ਕਰਨਗੇ। ਸਾਡੀ ਕਾਂਗਰਸ ਪਾਰਟੀ ਦੀ ਮਹਿਲਾਵਾਂ ਨੂੰ ਵੱਧ ਤੋਂ ਵੱਧ ਨਾਲ ਜੋੜ ਕੇ, ਜਿਵੇਂ ਇਹਨਾਂ ਨੇ ਪਹਿਲਾਂ ਕੰਮ ਕੀਤਾ, ਉਸੇ ਤਰ੍ਹਾਂ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਬਣੂਗੀ, ਉਹ 'ਚ ਇੱਕ ਆਪਣਾ ਅਹਿਮ ਰੋਲ ਅਦਾ ਕਰਨਗੇ। ਬਹੁਤ ਬਹੁਤ ਮੁਬਾਰਕਾਂ ਭੈਣ ਜੀ, ਧੰਨਵਾਦ, ਜੈ ਹਿੰਦ।
ਸ਼ੁਕਰੀਆ ਜੀ ਬਹੁਤ।
ਬੀਬੀ ਸਹੋਤਾ ਜੀ, ਤੁਸੀਂ ਅੱਜ ਕਾਂਗਰਸ ਜੁਆਇਨ ਕੀਤੀ ਹੈ, ਤਾਂ ਇਹਦੇ ਬਾਰੇ ਤੁਹਾਡਾ ਕੀ ਹੈ?
ਮੈਂ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਆਲ ਇੰਡੀਆ ਦੇ ਪ੍ਰਧਾਨ ਅਲਕਾ ਲਾਂਬਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਮਹਿਲਾ ਕਾਂਗਰਸ ਦੇ ਗੁਰਸ਼ਰਨ ਕੌਰ ਰੰਧਾਵਾ ਜੀ, ਮੈਂ ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਰੰਧਾਵਾ ਸਾਹਿਬ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਸਾਡੇ ਹੀਰਾ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਐਮਐਲਏ ਸਾਹਿਬ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਨਾਲ ਖੜੇ ਬਰਨਾਲੇ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਕੌਰ ਜੌਹਲ ਜੀ, ਮੇਰੇ ਨਾਲ ਭੈਣ ਜੀ ਖੜੇ ਨੇ ਕਿਰਨਜੀਤ ਜੀ, ਸਾਡੇ ਬਰਨਾਲਾ ਜ਼ਿਲ੍ਹੇ ਦੇ ਪ੍ਰਧਾਨ ਮਨਵਿੰਦਰ ਕੌਰ ਪੱਖੋ ਜੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਬੀਬੀ ਜੀ, ਹੁਣ ਤੁਸੀਂ ਸ਼ਾਮਲ ਹੋਏ ਹੋ ਤਾਂ ਤੁਸੀਂ ਪਾਰਟੀ ਵਾਸਤੇ ਹੁਣ ਕੀ ਅੱਗੇ ਤੁਹਾਡਾ ਹੈ ਰਣਨੀਤੀ?
ਗੱਲ ਇਹ ਹੈ ਜੀ, ਦੇਖੋ, ਗਲਤੀਆਂ ਹੋ ਜਾਂਦੀਆਂ, ਇਨਸਾਨ ਇੱਕ ਗਲਤੀਆਂ ਦਾ ਪੁਤਲਾ। ਜਿਵੇਂ ਅਸੀਂ ਵੱਧ ਚੜ੍ਹ ਕੇ ਪਹਿਲਾਂ ਪਾਰਟੀਆਂ 'ਚ ਹਿੱਸਾ ਲੈਂਦੇ ਸੀ, ਇੱਕ ਕਾਂਗਰਸ ਪਾਰਟੀ ਸਾਡੀ ਉਹ ਪਾਰਟੀ ਆ, ਸਾਡੀ ਰੀੜ੍ਹ ਦੀ ਹੱਡੀ ਆ। ਸਾਡੇ ਕੱਲੇ ਕੱਲੇ ਰੋਮ ਦੇ ਵਿੱਚ ਕਾਂਗਰਸ ਪਾਰਟੀ ਰਚੀ ਪਈ ਹੈਗੀ। ਆਉਣ ਵਾਲੀ ਆਉਣ ਵਾਲੇ ਸਮੇਂ 'ਚ ਸਤਾਈ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ ਤੇ ਬਣਾਵਾਂਗੇ ਵੀ। ਜਿਵੇਂ ਪਹਿਲਾਂ ਸੇਵਾ ਕਰਦੇ ਸੀ, ਉਸ ਤਰ੍ਹਾਂ ਵੱਧ ਚੜ੍ਹ ਕੇ ਮਹਿਲਾਵਾਂ ਨੂੰ ਨਾਲ ਲੈ ਕੇ ਉਵੇਂ ਜਿਹੀ ਕੀ ਕੰਮ ਕਰਾਂਗੇ। ਤੇ ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੇਰੀ ਸਤਿਕਾਰਯੋਗ ਮਹਿਲਾ ਕਾਂਗਰਸ ਦੀ ਪੰਜਾਬ ਦੀ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡੀ ਸਾਰੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।